ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਹੋਰ ਕਿਵੇਂ ਹੋ? ਠੀਕ ਠਾਕ ਹੋ? ਸੋ ਅੱਜ ਆਪਾਂ ਪੂਰੀ ਡਰੈਸ ਪਾ ਕੇ ਬਠਿੰਡੇ ਵੱਲ ਨੂੰ ਜਾ ਰਹੇ ਹਾਂ। ਫਿਰ ਆਪਾਂ ਨਵਾਂ ਹਾਈਡਰਾ ਬੈਗ ਲਿਆਂਦਾ ਸੀਗਾ, ਉਹ ਵੀ ਅੱਜ ਪਾਇਆ। 3 ਲੀਟਰ ਪਾਣੀ ਭਰ ਲਿਆ ਉਹਦੇ 'ਚ। ਸੋ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਚੱਲਦੇ ਹਾਂ ਘਰੋਂ, ਆ ਜਾਓ ਫਿਰ। ਬਠਿੰਡੇ ਜਾ ਰਹੇ ਹਾਂ ਅੱਜ ਆਪਾਂ। ਭਾਰਤੀ ਬਾਈ ਆ ਰਹੇ ਆ ਉੱਧਰੋਂ ਚੰਡੀਗੜ੍ਹੋਂ। ਸੋ ਨਾਲੇ ਬਾਈ ਨੂੰ ਲੈ ਆਵਾਂਗੇ, ਨਾਲੇ ਰਾਈਡ ਕਰ ਲਾਂਗੇ। ਸੋ ਆ ਜਾਓ ਫਿਰ, ਚੱਲਦੇ ਹਾਂ ਘਰੋਂ ਬਾਹਰ। ਠੀਕ ਹੈ ਦੋਸਤੋ, ਜੁੜੇ ਰਹੋ। ਮੈਂ ਤੁਹਾਡਾ ਆਪਣਾ Dharminder ਬਨੀ। ਚਲੋ ਜੀ, ਬਾਬਾ ਮਿਹਰ ਕਰੇ। ਹੈਲਮਟ ਕਰ ਲਿਆ ਬੰਦ। ਆ ਜਾਓ ਜੀ। ਲਓ ਜੀ, ਇੱਕ ਵਾਰ ਫਿਰ ਤੋਂ ਸਾਡਾ ਗੁਰੂ ਨਾਨਕ ਨਗਰ। ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਅੱਗੇ ਕਿਤੇ ਜਲਦੀ। ਦੇਖਦੇ ਰਹੋ ਸਾਡਾ ਵੀਡੀਓ। ਸਾਡੀਆਂ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਕਮੈਂਟ ਵੀ ਕਰਿਆ ਕਰੋ, ਦੱਸ। ਤੇ ਨਾਲੇ ਆਹ ਡਰੋ ਨਾ, ਮੋਟਰਸਾਈਕਲ ਤੇਜ਼ ਨਹੀਂ ਚੱਲ ਰਿਹਾ ਹੈਗਾ, ਵੀਡੀਓ ਆਪਾਂ ਫਾਸਟ ਕੀਤੀ ਹੋਈ ਹੈ। ਕੋਈ ਦੋਸਤ ਸੋਚਣਗੇ ਵੀ ਇੰਨੀ ਤੇਜ਼ ਮੋਟਰਸਾਈਕਲ ਚਲਾ ਰਹੇ। ਮੋਟਰਸਾਈਕਲ ਤਾਂ ਆਪਾਂ ਲਿਮਟ ਦੀ ਸਪੀਡ 'ਤੇ ਚਲਾ ਰਹੇ ਹਾਂ। ਸੋ ਇਹ ਆਪਣਾ ਉਹੀ ਰੋਡ ਬਾਜੇ ਵਾਲਾ, ਬਾਜੇ ਤੋਂ ਜਾਵਾਂਗੇ ਬਠਿੰਡਾ। ਦੇਖਦੇ ਰਹੋ ਤੁਹਾਡੇ ਆਪਣੇ ਪਿਆਰੇ Dharminder ਬਨੀ ਨੂੰ। ਮੇਰੇ ਪਿਆਰੇ ਦੋਸਤੋ, ਲਵ you ਹੈ ਤੁਹਾਡੇ ਸਾਰਿਆਂ ਨਾਲ। ਸੋ ਜਲਦੀ ਆਪਾਂ ਇੱਕ ਲੰਬੀ ਰਾਈਡ ਤੇ ਜਾਵਾਂਗੇ, ਹੁਣ ਪੂਰੀ ਤਿਆਰੀ ਕਰ ਲਈ ਆਪਾਂ। ਬਠਿੰਡਾ ਨੈਸ਼ਨਲ ਹਾਈਵੇ ਰੋਡ ਹੈ ਜਿਹੜਾ ਤੇ ਚੜ੍ਹ ਗਏ ਹਾਂ ਦੋਸਤੋ। ज़िंदगी प्यार का गीत है, इसे हर धुन में गाना पड़ेगा। ਲਾ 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 ਲਾ। ਬੜੇ ਦੋਸਤ ਕਹਿੰਦੇ ਸੀਗੇ ਵੀ ਕੈਮਰਾ ਲਾ ਕੇ ਬਾਈ ਰੋਡ ਤੇ ਵੀ ਵੀਡੀਓ ਬਣਾਇਆ ਕਰ। ਸੋ ਸਟੈਂਡ ਸਟੂੰਡ ਲੱਗੇ ਹੋਏ, ਹੁਣ ਆਪਾਂ ਕੈਮਰਾ ਲੱਗਿਆ ਹੋਇਆ, ਰੋਡ ਤੇ ਵੀਡੀਓ ਬਣਾ ਰਹੇ ਹਾਂ। ਦੇਖਦੇ ਰਹੋ ਤੁਸੀਂ ਵਿਊ ਹਾਈਵੇ ਦਾ।
ਵਾਹ ਜੀ ਵਾਹ, ਜਿਹੜਾ ਬੰਦਾ ਆਪਣੇ ਕੋਲ ਦੀ ਸਕੂਟਰੀ ਟੱਪੀ ਆ ਹੁਣੇ, ਆਪਣੇ ਪਿੱਛੇ ਆ ਰਿਹਾ। ਮੋਟਰਸਾਈਕਲ ਸਾਈਡ ਤੇ ਲਾਉਣੇ ਆ, ਤੁਹਾਨੂੰ ਬੰਦੇ ਨਾਲ ਮਿਲਾਉਣੇ ਆ। ਪੁਰਾਣਾ ਬੰਦਾ ਆਪਾਂ ਨੂੰ ਮਿਲ ਗਿਆ, ਆਉਂਦਾ ਪਿਆ ਪਿੱਛੇ, ਦੇਖਦੇ ਹਾਂ ਕੀ ਕਹਿੰਦਾ। ਲਓ ਹੈਂ, ਦੇਖ ਰਹੇ ਆ ਧਿਆਨ ਨਾਲ, ਪਛਾਣਿਆ ਨਹੀਂ ਹਜੇ, ਨੇੜੇ ਕਰਦੇ। ਬੰਦਾ ਘੇਰ ਲਿਆ ਰਾਸਤੇ ਦੇ ਵਿੱਚ, ਬੰਦੇ ਨੂੰ ਹਜੇ ਤੱਕ ਪਹਿਚਾਣ ਨਹੀਂ ਆਈ ਕੌਣ ਹੈ।
ਓਏ ਡਰਾਮੇ ਕੀ ਕਰ ਰਹੇ ਹੋ ਤੁਸੀਂ? ਇਹ ਹੋ ਕੀ ਰਿਹਾ ਹੈ?
ਹੈਂ?
ਆਤਮਾ ਕਿਉਂ ਭਟਕਦੀ ਫਿਰਦੀ ਹੈ?
ਹੋਰ ਬਾਈ ਮੈਂ ਬਠਿੰਡੇ ਚੱਲਿਆ ਸੀਗਾ ਭਾਰਤੀ ਨੂੰ ਲੱਭਣ, ਆਈ ਜਾਂਦਾ ਸੀ ਉੱਧਰੋਂ।
ਕਿਵੇਂ, ਕਿੱਧਰ? ਕੀ ਕਰਨਾ?
ਭਾਰਤੀ ਨੂੰ ਲੈਣ ਚੱਲਿਆ ਸੀ ਬਠਿੰਡੇ।
ਅੱਛਾ।
ਇੱਕ ਦਿਨ ਮੈਂ ਪਹਿਲਾਂ ਵੀ ਤੁਹਾਨੂੰ ਮੈਂ ਕ੍ਰਾਸ ਕੀਤਾ, ਉਹਦੇ ਤੁਸੀਂ ਦੂਸਰੇ ਮੋਟਰਸਾਈਕਲ ਤੇ ਸੀਗੇ।
ਹਾਂ,
ਅੱਜ ਫਿਰ ਮੈਂ ਰੋਕ ਲਿਆ, ਮੈਂ ਕਿਹਾ ਲੱਗਦਾ ਤਾਂ
ਦੇਖ ਜੀ, ਆਪਾਂ ਲੋਕਾਂ ਤੇ ਚੜਨਾ ਹੁੰਦਾ।
ਨਹੀਂ ਨਹੀਂ, ਫਿਰ ਆਪਦਿਆਂ ਤੇ ਹੀ ਚੜਾਂਗੇ, ਹੁਣ ਲੋਕਾਂ ਤੇ ਕਿਉਂ ਚੜਨਾ।
ਹੋਰ ਭਾਰਤੀ ਕਿੱਧਰੋਂ ਆਇਆ ਹੈ?
ਠੀਕ ਆ, ਵਧੀਆ। ਭਾਰਤੀ ਸ਼ੂਟ ਤੇ ਗਿਆ ਵਾ ਸੀਗਾ।
ਸ਼ੂਟ ਤੇ?
ਹਾਂ, ਫਿਲਮ ਦਾ ਸ਼ੂਟ ਕਰੀ ਜਾਂਦਾ ਸੀ ਕੋਈ, ਪਤਾ ਨੀ ਹਰਿਆਣਵੀ ਫਿਲਮ ਸੀਗੀ।
ਨਹੀਂ, ਉਹ ਟ੍ਰੇਨ ਟਰੂਨ ਤੇ ਆ ਰਿਹਾ ਕਦੇ?
ਮੈਂ ਬਸ ਉਹ ਕੰਮ ਸੀ ਮੈਨੂੰ, ਉਹ ਕਹਿੰਦਾ ਮੈਂ ਆਈ ਜਾਂਦਾ, ਮੈਂ ਕਿਹਾ ਚੱਲ ਮੈਂ ਵੀ ਲੈ ਆਉਂਗਾ ਉੱਧਰੋਂ ਆਉਂਦਾ ਹੋਇਆ।
ਠੀਕ ਹੈ, ਬਸ ਮਿਲਦੇ ਹੁਣ ਆਪਾਂ, ਤਿਆਰੀ ਕਰਦੇ ਆ।
ਠੀਕ ਹੈ, ਠੀਕ ਹੈ। ਹੋਰ
ਮੈਂ ਵਿਹਲਾ ਹੋ ਲੱਗਦਾ ਬਸ ਕੱਲ ਤੱਕ, ਕੱਲ ਦਾ ਦਿਨ ਹੀ ਹੈ।
ਠੀਕ ਹੈ, ਓਕੇ
ਠੀਕ ਹੈ, ਓਕੇ।
ਓਕੇ, ਬਸ ਓਕੇ ਆ।
ਹੋਰ ਨਹੀਂ ਚਾਹ ਪਾਣੀ? ਚਾਹ ਪਾਣੀ ਦਾ ਦੀਵਾਲੀ ਤੋਂ ਬਾਅਦ ਹੀ।
ਠੀਕ ਹੈ। ਲਓ ਵੀ ਪੈਰੀ ਬਾਈ ਰਾਸਤੇ 'ਚ ਮਿਲ ਗਏ ਸੀਗੇ, ਤੇ ਬਾਈ ਨੂੰ ਰਾਸਤੇ 'ਚ ਘੇਰ ਲਿਆ, ਨਾਲ ਬਾਈ ਦੇ ਆਪਣੇ ਮਿੱਤਰ ਵੀ ਮਿਲ ਗਏ। ਠੀਕ ਹੈ ਬਾਈ ਫਿਰ, ਓਕੇ। ਪੰਜਾਬੀ ਫਿਲਮ ਇੰਡਸਟਰੀ ਦੇ ਸਾਰੇ ਬੰਦੇ ਤਕਰੀਬਨ ਤਕਰੀਬਨ ਪੈਰੀ ਬਾਈ ਨੂੰ ਜਾਣਦੇ ਹੀ ਹੈ। ਪੈਰੀ ਬਾਈ ਸਾਡੇ DOP ਨੇ, ਬਹੁਤ ਘੈਂਟ ਕੈਮਰਾਮੈਨ ਨੇ। ਦੇਖੋ ਜੀ, ਅੱਜ ਬਾਈ ਵੀ ਆਪਾਂ ਨੂੰ, ਬਾਈ ਦਾ ਇੱਥੇ ਨੇੜੇ ਹੀ ਪਿੰਡ ਹੈ, ਤਾਂ ਹੀ ਮਿਲ ਗਿਆ ਆਪਾਂ ਨੂੰ ਬਾਈ ਵੀ। ਚਲੋ ਚੱਲਦੇ ਹਾਂ ਅੱਗੇ ਆਪਾਂ। ਲਓ ਵੀ ਪਿਆਰੇ ਦੋਸਤੋ, ਬਠਿੰਡੇ 'ਚ ਕਰ ਗਏ ਆ ਐਂਟਰ, NFL cross ਕਰ ਲਿਆ। ਸੋ ਦੀਵਾਲੀ ਕਰਕੇ ਰਸ਼ ਵੀ ਬਹੁਤ ਹੈ ਨਾ ਬਾਜ਼ਾਰਾਂ ਦੇ ਵਿੱਚ, ਰੋਡਾਂ 'ਤੇ, ਕਿਉਂਕਿ ਲੋਕ ਕੁਛ ਘਰੇ ਜਾ ਰਹੇ ਆ, ਕੁਛ ਆ ਰਹੇ ਆ, ਕੋਈ ਖਰੀਦੋ ਫਰੋਚ ਕਰਨ ਜਾ ਰਹੇ ਆ। ਸੋ ਬਠਿੰਡੇ ਬਾਜ਼ਾਰ 'ਚ ਤਾਂ ਆਪਾਂ ਜਾਂਦੇ ਨਹੀਂ, ਆਪਾਂ ਤਾਂ ਭਾਰਤੀ ਬਾਈ ਨੂੰ ਲੈਣਾ ਬੀਬੀ ਵਾਲਾ ਚੌਂਕ ਤੋਂ, ਅਤੇ ਬਾਈ ਨੂੰ ਤਾਂ ਹਜੇ ਮੈਨੂੰ ਲੱਗਦਾ ਟਾਈਮ ਲੱਗੂਗਾ, ਹਜੇ ਤਾਂ 11:30 ਹੋਏ ਆ, 12:45 'ਤੇ ਪਹੁੰਚੂਗਾ ਭਾਰਤੀ। ਉਹਨਾਂ ਚਿਰ ਆਪਾਂ ਚੱਲਦੇ ਹਾਂ ਆਸ਼ਰਮ ਵੱਲ। ਸੋ ਆਸ਼ਰਮ ਵਾਲਾ ਰਾਹ ਵੀ ਤੁਹਾਨੂੰ ਕਈ ਵਾਰੀ ਬਲੌਗ 'ਚ ਦਿਖਾ ਚੁੱਕੇ ਹਾਂ ਆਪਾਂ, ਪਰ ਅੱਜ ਆਪਾਂ ਕੈਮਰਾ ਲਾਇਆ ਹੋਇਆ, ਕੈਮਰੇ ਨਾਲ ਵੀ ਰਿਕਾਰਡ ਕਰਦੇ ਹਾਂ। ਸੋ ਬਣੇ ਰਹੋ, ਚੱਲਦੇ ਹਾਂ ਅੱਗੇ ਵੱਲ ਨੂੰ।
ਲਓ ਜੀ, ਨਹਿਰ ਵਾਲੇ ਪਾਸੇ ਨੂੰ ਮੁੜ ਗਏ ਆ। ਇਸ ਰਾਹ ਨਾਲ ਵੀ ਦੋਸਤੋ ਬਹੁਤ ਪੁਰਾਣਾ ਪਿਆਰ ਹੈ, ਕਿਉਂਕਿ ਆਸ਼ਰਮ ਜਦੋਂ ਬਣਿਆ ਸੀਗਾ ਤਾਂ ਉਦੋਂ ਦੀ 20 ਸਾਲ ਹੋ ਗਏ ਤਕਰੀਬਨ ਤਕਰੀਬਨ ਇੱਧਰ ਨੂੰ ਆਉਂਦਿਆਂ ਨੂੰ, 20-22 ਸਾਲ ਆਸ਼ਰਮ ਬਣੇ ਨੂੰ ਹੋ ਗਏ ਆਪਣੇ ਨੂੰ। ਸੋ 2003 ਤੋਂ ਇੱਧਰਲੀ ਸਾਈਡ ਆਉਣਾ ਸ਼ੁਰੂ ਕੀਤਾ ਸੀ। ਉਦੋਂ ਜਿਹੜਾ ਇਹ ਰੋਡ ਹੈ, ਇਹ ਇੱਟਾਂ ਦਾ ਖੜਵੰਜਾ ਹੁੰਦਾ ਸੀ ਅਤੇ ਇੱਦੂ ਵੀ ਅੱਧਾ ਰੋਡ ਹੁੰਦਾ ਸੀਗਾ। ਅਤੇ ਆਹ ਜਿਹੜੀ ਨਾਲ ਨਾਲ ਨਹਿਰ ਚੱਲ ਰਹੀ ਹੈ, ਇਹ ਵੀ ਕੱਚੀ ਹੁੰਦੀ ਸੀਗੀ। ਸੋ ਇਹਦੇ ਅੱਗੇ ਇੱਕ ਪੁਰਾਣਾ ਪੁਲ ਆਊਗਾ, ਤੁਹਾਨੂੰ ਮੈਂ ਦਿਖਾਊਂਗਾ। ਉੱਥੇ ਬਹੁਤ ਨਹਾਤੇ ਹਾਂ ਅਸੀਂ, ਬੜੇ ਨਜ਼ਾਰੇ ਲੈਤੇ ਆ। ਤਾਂ ਕਰਕੇ ਇੱਕ ਰਸਤਾ ਇਹਦੇ ਉੱਧਰਲੀ ਸਾਈਡ ਵੀ ਹੈਗਾ, ਪਰ ਉੱਧਰ ਦੀ ਜਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਇਸ ਰਸਤੇ ਨਾਲ ਬਹੁਤ ਪਿਆਰ ਬਣਿਆ ਹੋਇਆ। ਪਹਿਲਾਂ ਤਾਂ ਅੱਗੇ ਬੱਸ ਤੋਂ ਉਤਰ ਜਾਣਾ ਉੱਥੇ ਪਿੱਛੇ ਨਹਿਰਾਂ 'ਤੇ, ਉੱਥੋਂ ਤੁਰ ਕੇ ਫਿਰ ਆਹ 2 ਕਿਲੋਮੀਟਰ ਐਂ ਛਾਏਂ ਛਾਏਂ ਦਰੱਖਤਾਂ ਦੇ ਥੱਲੋਂ ਦੀ ਤੁਰੇ ਜਾਣਾ ਹੌਲੀ ਹੌਲੀ, ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਹੁਣ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਡਿਵੈਲਪਮੈਂਟ ਹੋ ਰਹੀ ਹੈ ਨਾ, ਉਵੇਂ ਹੀ ਬਸ ਚੱਲ ਰਿਹਾ ਸਮਾਂ ਨਾਲ ਨਾਲ। ਬਹੁਤ ਸਾਰੇ ਲੋਕ ਦੋਸਤੋ ਆਹ ਜਿਹੜੀ ਨਹਿਰ ਹੈ ਇਹਦੇ ਨਾਲ ਨਾਲ ਸੈਰ ਕਰਨ ਆਉਂਦੇ ਆ, ਸਾਈਕਲਿੰਗ ਕਰਦੇ ਆ। ਅਤੇ ਜਿਵੇਂ ਤੁਸੀਂ ਦੇਖ ਲਓ, ਹੁਣ ਮੈਂ ਲੋਕਡਾਊਨ ਦੇ ਵਿੱਚ ਜਦੋਂ ਇੱਥੇ ਬਠਿੰਡੇ ਸੀਗਾ, ਉਦੋਂ ਵੀ ਕੁਛ ਦਿਨ ਮੈਂ ਇੱਥੇ ਸਾਈਕਲਿੰਗ ਕਰਨ ਆਉਂਦਾ ਰਿਹਾ ਲੋਕਡਾਊਨ 'ਚ, ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਅਤੇ ਇਹਦੇ ਨਾਲ ਨਾਲ ਅਸੀਂ ਬਸ ਸਿਹਤ ਵੀ ਠੀਕ ਰਹਿੰਦੀ ਹੈ। ਆਹ ਜਿਹੜਾ ਨਾਲ ਤੁਸੀਂ ਦੇਖ ਰਹੇ ਹੋ ਇਹ ਪਾਰਕ ਹੈ, ਇਹ ਆਪਣੇ ਉੱਥੋਂ ਨਹਿਰ ਤੋਂ ਹੀ ਸ਼ੁਰੂ ਹੋ ਜਾਂਦਾ, ਜਿੱਥੋਂ ਆਪਾਂ ਬੱਸ ਤੋਂ ਉਤਰਦੇ ਹਾਂ ਉੱਥੋਂ ਲੈ ਕੇ ਅਤੇ ਨਹਿਰੇ ਨਹਿਰ ਇਹ ਉਹ ਲਾਸਟ ਤੱਕ ਆਉਂਦਾ ਇਹ ਪਾਰਕ ਨਾਲ ਨਾਲ ਰੋਡ ਦੇ। ਬੜੇ ਸਾਰੇ ਲੋਕ ਇਸ ਪਾਰਕ ਵਿੱਚ ਦੀ ਪੈਦਲ ਵੀ ਸੈਰ ਕਰਦੇ ਨੇ, ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਉਹ ਨਹਿਰ ਤਾਂ ਫਿਰ ਤੁਹਾਨੂੰ ਪਤਾ ਨਹਿਰ ਦੇ ਨਾਲ ਨਾਲ ਤਾਂ ਮਜ਼ਾ ਆਉਂਦਾ ਹੀ ਆ। ਪਹਿਲਾਂ ਬਹੁਤ ਸਾਲ, ਹੁਣ ਵੀ ਜਾਂਦੇ ਆ, ਪਹਿਲਾਂ ਮੈਂ ਕਾਫੀ ਲੋਕਾਂ ਨੂੰ ਦੇਖਿਆ ਇੱਥੋਂ ਨੈਣਾ ਦੇਵੀ ਜਿਹੜੇ ਸਾਈਕਲਾਂ 'ਤੇ ਇੱਧਰ ਦੀ ਜਾਂਦੇ ਆ ਅਤੇ ਅੱਗੇ ਇਹ ਨਹਿਰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਦੀ ਹੈ। ਪਿਆਸ ਲੱਗ ਰਹੀ ਹੈ, ਪਾਣੀ ਪੀਂਦੇ ਹਾਂ। ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਅੱਗੇ।
ਲਓ ਜੀ, ਪਾਣੀ ਤਾਂ ਵੈਸੇ ਆਪਣੇ ਕੋਲੇ ਬਹੁਤ ਹੈਗਾ, ਉਹਦੇ 'ਚ ਵੀ ਪੀ ਸਕਦੇ। ਇੱਧਰ ਆਪਣੇ ਪਾਣੀ ਭਰ ਰਹੇ ਆ ਲੋਕ। ਜਿਹੜੇ ਮੈਂ ਪੁਲ ਦੀ ਗੱਲ ਕਰ ਰਹੀ ਦੋਸਤੋ, ਇਹ ਉਹ ਪੁਲ ਹੈ। ਪਹਿਲਾਂ ਸਿਰਫ ਇਹੀ ਪੁਲ ਹੁੰਦਾ ਸੀ। ਐਦੂ ਪਹਿਲਾਂ ਜਿੱਥੇ ਬੱਸ ਰੁਕਦੀ ਆ ਉਹ ਪੁਲ ਹੁੰਦਾ ਸੀ ਤੇ ਦੂਸਰਾ ਪੁਲ ਇਹ ਸੀ। ਇਹਦੇ ਤੋਂ ਸਿਰਫ ਸਾਈਕਲ ਸਕੂਟਰ ਹੀ ਲੰਘਦਾ ਸੀਗਾ। ਤੇ ਇਹਦੇ ਉਧਰਲੀ ਸਾਈਡ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਸਾਹਮਣੇ, ਉੱਥੇ ਪਪੀਹਾ ਪੈਲਸ ਹੁੰਦਾ ਸੀ। ਬੜਾ ਮਸ਼ਹੂਰ ਤੇ ਪੁਰਾਣਾ ਪੈਲਸ ਸੀਗਾ ਪਪੀਹਾ ਪੈਲਸ, ਬਠਿੰਡੇ ਦਾ ਬਹੁਤ ਮਸ਼ਹੂਰ ਸੀ। ਅੱਗੇ ਜਦੋਂ ਕਿਸੇ ਨੇ ਪੁੱਛਣਾ ਵੀ ਆਸ਼ਰਮ ਕਿੱਥੇ ਆ ਬਾਈ, ਤਾਂ ਉਹਨੂੰ ਦੱਸ ਦੇਣਾ ਬਾਈ ਪਪੀਹਾ ਪੈਲਸ ਦੇ ਕੋਲੇ ਆ ਜਾ, ਤੇ ਉਹਦੇ ਸਾਹਮਣੇ ਹੀ ਪੁਲ ਹੈ, ਪੁਲ ਕ੍ਰੋਸ ਕਰਕੇ ਦੂਸਰੀ ਸਾਈਡ ਆਪਣਾ ਆਸ਼ਰਮ ਹੁੰਦਾ ਸੀਗਾ। ਸੋ ਆਹੀ ਪੁਲ ਹੁੰਦਾ ਸੀਗਾ। ਸੋ ਇੱਕ ਰਾਈਡ ਇਹਦੇ ਤੋਂ ਮਾਰਦੇ ਆ, ਮੋਟਰਸਾਈਕਲ ਲੰਘਾਉਣੇ ਆ ਤੇ ਨਜ਼ਾਰਾ ਲੈ ਕੇ ਦੇਖਦੇ ਆ ਅੱਜ ਮੋਟਰਸਾਈਕਲ ਤੇ। ਕਿਸੇ ਟਾਈਮ ਇਹ ਤੋਂ ਪੈਦਲ ਲੰਘਦੇ ਹੁੰਦੇ ਸੀ। ਆ ਜਾਓ।